ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤੁਸੀਂ ਸਾਰਾ ਜਿਹੜਾ ਏਰੀਆ ਵੇਖ ਰਹੇ ਜੇ, ਇਹ ਸਾਰਾ ਫਤਿਹਗੜ੍ਹ ਸਭਰਾ, ਇੱਧਰ ਘੜੁੰਮ, ਕੁੱਤੀ ਵਾਲਾ, ਨਾਲ ਵੱਡੇ ਸਭਰਾ, ਇਹ ਸਾਰੀਆਂ ਨੁੱਕਰਾਂ ਲੱਗ ਜਾਂਦੀਆਂ ਵਾ। ਸੋ ਆਹ ਜਿਹੜੀ ਜਗ੍ਹਾ ਤੇ ਆਪਾਂ ਖੜੋਤੇ ਆਂ, ਇਸ ਵੀਰ ਦਾ ਘਰ ਆ ਔਰ ਇੱਥੇ ਆਹ ਜਿਹੜਾ ਟਰੈਕਟਰ ਬੰਨ੍ਹ ਕੇ ਗੁਜ਼ਾਰਾ ਕੀਤਾ। ਆਹ ਇੱਥੇ ਪਾਣੀ ਦਾ ਲੈਵਲ ਜੀ। ਆਹ ਅੰਦਰਲੇ ਬੰਨੇ ਮੈਂ ਕਹੂੰਗਾ ਵੀਰ ਨੂੰ ਇੱਕ ਵਾਰ ਬੂਹੇ ਖੋਲ੍ਹ, ਅੱਜ ਇਹ ਇੱਥੇ ਵੜੇ ਆ। ਆਹ ਸਾਹਮਣੇ ਮਸ਼ੀਨ ਲੱਗੀ ਆ। ਸੋ ਆਹ ਜਿਹੜਾ ਪਾਣੀ ਦਾ ਲੈਵਲ ਇੱਥੇ ਤਕਰੀਬਨ ਘਰ ਇਲਾਕੇ ਦੇ ਵਿੱਚ ਸਭ ਤੋਂ ਉੱਚਾ ਵਾ, ਪਰ 2-2 ਫੁੱਟ ਦੇ ਕਰੀਬ ਪਾਣੀ ਇੱਥੇ ਵੀ ਰਿਹਾ ਵਾ, ਕਿਉਂਕਿ ਇੱਧਰੋਂ ਜਿਹੜਾ ਵਾ, ਆਹ ਜਿਹੜੀ ਸਾਈਡ ਵਾ, ਆਹ ਇੱਧਰੋਂ ਆਹ ਡਰਮ ਪਿਆ ਵਾ, ਮੋਟਰ ਵਿੱਚ ਆ, ਸਾਰਾ ਨੱਪਿਆ ਗਿਆ ਜੁਗਾੜ। ਇਹ 4 ਲੱਖ ਕਿਊਸਕ ਪਾਣੀ ਜਿਹੜਾ ਹਰੀਕੇ ਹੈੱਡਵਰਕਸ ਤੋਂ ਥੱਲੇ ਵਗਿਆ ਵਾ, ਮਤਲਬ ਬੁਰੇ ਤੋਂ ਵੀ ਬੁਰੇ ਹਾਲ। ਔਰ ਸਾਰਾ ਹੀ ਵਾਹੀਯੋਗ ਏਰੀਆ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋਗੇ, ਦੋ ਦੋ ਮੰਜ਼ਲੀਆਂ ਕੋਠੀਆਂ ਵਾ, ਇਸ ਟਾਈਮ ਤੇ ਦਰਿਆ ਦੇ ਵਿੱਚ ਹੀ ਆਏ, ਕਿਉਂਕਿ ਦਰਿਆ ਇੱਥੇ ਨਵਾਂ ਵਗ ਰਿਹਾ ਵਾ। ਤੇ ਆਹ ਘਰ ਦੇ ਹਾਲਾਤ ਜੀ। ਆਹ ਅੰਦਰ ਆ ਜਾ ਭਾਈ, ਬੜੀ ਸੜਿਆਂਦ ਆਉਂਦੀ ਹੈ। ਤੇ ਆਹ ਵਿਖਾ ਦੇ, ਆਹ ਕਿਵੇਂ ਬੈੱਡ ਆਹ ਕਿਵੇਂ ਉੱਤੇ ਰੱਖੇ ਆ, ਆਹ ਥੱਲੇ ਮਤਲਬ ਕੀ ਹਾਲਤ ਹੋਇਆ ਪਿਆ, ਉਹ ਅਲਮਾਰੀ ਦਾ ਥੱਲਿਓਂ ਮਤਲਬ ਸਾਰਾ ਕੁਝ ਹੀ ਗਲ ਪਲ ਟੁੱਟ ਗਿਆ ਵਾ। ਸੋ ਇਹ ਜਿਹੜੇ ਹਾਲਾਤ ਵਾ, ਇਹ ਤਕਰੀਬਨ ਪੰਜਾਬ ਦੇ 13 ਜ਼ਿਲ੍ਹਿਆਂ 'ਚ ਬਣਿਆ। ਆਹ ਦੂਸਰਾ ਨਾਲ ਦਾ ਕਮਰਾ ਵੀ ਤੁਹਾਨੂੰ ਵਿਖਾ ਦਈਏ। ਆਹ ਥੱਲੇ ਮਤਲਬ ਭਰੇ ਘਰ। ਤੁਸੀਂ ਜੇ ਇਹਨੂੰ ਐਉਂ ਕਹਿ ਲਓ ਵੀ ਇਹ ਜ਼ਮੀਨਾਂ ਸਰਕਾਰੀ ਸੀ, ਜਿਹੜੇ ਲੋਕ ਅੱਜ ਵੀ ਰੌਲਾ ਪਾਉਂਦੇ ਵੀ ਸਰਕਾਰੀ ਜ਼ਮੀਨਾਂ ਦੇ ਵਿੱਚ ਬੈਠੇ ਆ, ਤੇ ਫਿਰ ਸਰਕਾਰੀ ਜ਼ਮੀਨਾਂ ਦੇ ਐਡੇ ਐਡੇ ਘਰ ਕਿਵੇਂ ਬਣਨਗੇ, ਐਡਾ ਐਡਾ ਸਮਾਨ ਕਿਵੇਂ ਰੱਖਿਆ ਜਾਊਗਾ? ਅਸਲ ਦੇ ਵਿੱਚ ਸਾਡੀਆਂ ਮਾਲਕੀ ਜ਼ਮੀਨਾਂ ਵਾ, ਹੋਰ ਕਿਤੇ ਆਸਰਾ ਨਹੀਂ ਤੇ ਨਾ ਮਾਲਕੀ ਜ਼ਮੀਨਾਂ ਦੇ ਵਿੱਚ ਬੈਠੇ ਆ, ਉਹਦਾ ਕਰਕੇ ਸਾਨੂੰ ਸਾਰਾ ਕੁਝ ਸੰਤਾਪ ਭੋਗਣਾ ਪੈ ਰਿਹਾ ਵਾ। ਆਹ ਨਾਲ ਦਾ ਕਮਰਾ ਵੀ ਵਿਖਾ ਦੇ, ਇੱਥੇ ਆਹ ਕੀ ਹਾਲਾਤ ਬਣੇ ਪਏ ਆ। ਸੋ ਆਹ ਇੱਧਰ ਤੂੜੀ ਸਾਰੀ ਗਲ ਗਈ ਆ, ਆਹ ਬੂਟੀ ਚ ਬੱਚੇ ਦੇ ਆਣ ਚੜ੍ਹੀ ਆ। ਹੁਣ ਮੈਨੂੰ ਪਤਾ ਲੱਗਾ ਵੀ ਵੀਰ ਦੀ 2 ਕਿੱਲੇ ਮਾਲਕੀ ਆ। ਆਹ ਵੀਰ ਖੜੋਤਾ ਨਿਸ਼ਾਨ ਸਿੰਘ, 2 ਕਿੱਲੇ ਮਾਲਕੀ ਆ। ਦੱਸਿਓ ਭਲਾ ਵੀ ਇਹ 2 ਕਿੱਲੇ ਮਾਲਕੀ ਵਾਲਾ ਐਸ ਬਿਪਤਾ ਦੀ ਘੜੀ ਦੇ ਵਿੱਚ ਉੱਭਰ ਪਊਗਾ? ਐਸ ਬਿਪਤਾ ਦੀ ਘੜੀ ਦੇ ਵਿੱਚ ਇਹਨੂੰ ਆਪਦਾ ਜੀਅ ਜੰਤ ਪਰਿਵਾਰ ਲੈ ਕੇ ਉੱਠਣਾ ਸੌਖਾ ਹੋਊਗਾ? ਜਿੰਨਾ ਚਿਰ ਕੋਈ ਸਰਕਾਰ ਨੇ ਦਿਲ ਖੋਲ੍ਹ ਕੇ ਮਦਦ ਨਾ ਕੀਤੀ। ਵੀਰੇ, ਜਿਸ ਦਿਨ ਪਾਣੀ ਆਇਆ ਵਾ ਤੇ ਤੂੰ ਆਪਣਾ ਪਰਿਵਾਰ ਲੈ ਕੇ ਨਿਕਲਿਆ ਵਾ, ਕਿੱਦਾਂ ਦੇ ਹਾਲਾਤ ਸੀ?
ਉਹ ਤਾਂ ਫਿਰ ਇਸ ਤਰ੍ਹਾਂ ਹੀ ਆ ਫਿਰ ਬਾਬਾ ਜੀ। ਔਖੇ ਹੀ। ਬੇੜੇ ਤੇ ਨਿਕਲੇ ਆ, ਔਖੇ ਹੀ ਦਿਨ।
ਮਤਲਬ ਆਹ ਪਾਣੀ ਆ ਜਿਹੜੀ ਆਹ ਤੂੜੀ ਲੱਗੀ ਆ, ਹਾਂ। ਆਹ ਪਾਣੀ ਲੈਵਲ ਆਹ ਸੀਗਾ। ਹਾਂਜੀ। ਤੇ ਤੇਰਾ ਘਰ ਇਲਾਕੇ ਦੇ ਵਿੱਚ ਮੈਂ ਵੇਖ ਰਿਹਾ ਵੀ ਸਾਡੀਆਂ ਮੋਟਰਾਂ ਵੀ ਉੱਧਰ ਸਭ ਤੋਂ ਉੱਚਾ ਥਾਂ ਵਾ ਇਹ।
ਆਹੋ।
ਭਰਤੀ ਪਾ ਪਾ ਕੇ ਤੂੰ ਉੱਚਾ ਕੀਤਾ ਸੀ। ਆਹ ਜਿਹੜਾ ਥਾਂ ਵਾ ਤੇਰਾ ਝੋਨਾ ਸਾਰਾ ਮਾਰਿਆ ਗਿਆ। ਹਾਂ। ਇੱਧਰਲੇ ਬੰਨੇ ਉਹ ਤੇਰੀ ਪੈਲੀ ਦੇ ਵਿੱਚ ਤਕਰੀਬਨ ਹੁਣ ਦਰਿਆ ਬਣ ਗਿਆ ਵਾ। ਹਾਂ। ਹੁਣ ਇਹਦੇ ਤੇ ਸਿਰਫ ਆਹ ਮੇਰਾ ਖਿਆਲ ਤੇਰਾ ਥਾਂ ਜੇ ਵੇਖ ਲਈਏ ਤੇ ਘਰ ਹੀ ਰਹਿ ਗਿਆ।
ਤੇ ਇਹ ਘਰ ਵੀ ਜਿਹੜਾ ਵਾ, ਇਹਨੂੰ ਵੇਖਣ ਨੂੰ ਜੀ ਨਹੀਂ ਕਰਦਾ, ਇਹ ਨਰਕ ਨਾਲੋਂ ਭੈੜਾ ਹੋਇਆ ਪਿਆ ਵਾ।
ਹਾਂ, ਨਰਕ ਨੂੰ।
ਸੋ ਹਾਲਾਤ ਮਾੜੇ ਹੋਏ ਆ। ਇਹ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਆ ਵੀ ਤੁਹਾਨੂੰ ਆਪ ਖੁਦ ਨੂੰ ਸਰਵੇ ਕਰਕੇ ਕੱਲੇ ਕੱਲੇ ਵੀਰ ਦੀ ਬਾਂਹ ਫੜਨੀ ਪੈਣੀ ਜੇ। ਸਰਕਾਰਾਂ ਨੇ ਜਿੰਨਾ ਕੁ ਜਿਹੜਾ ਮੁਆਵਜ਼ਾ ਐਲਾਨ ਕੀਤਾ ਵਾ, ਉਹ ਊਠ ਦੇ ਮੂੰਹ ਦੇ ਵਿੱਚ ਜੀਰਾ ਵਾ। ਹਾਲਾਤ ਹੋਰ ਵਿਗੜਨਗੇ, ਖੁਦਕੁਸ਼ੀਆਂ ਦਾ ਦੌਰ ਵੀ ਵਧੂਗਾ। ਪਰ ਇਸ ਵੀਡੀਓ ਰਾਹੀਂ ਸਾਰੇ ਸਮਾਜ ਨੂੰ ਇੱਕ ਮੈਸੇਜ ਆ ਵੀ ਆਪਾਂ ਵਿਪਤਾ ਦੀ ਘੜੀ ਚੋਂ ਉੱਭਰ ਜਾਣਾ ਵਾ, ਕੋਈ ਗੱਲ ਨਹੀਂ। ਪਰ ਇਹਦੇ ਤੇ ਵੀ ਆ ਵੀ ਕੋਈ ਇਹੋ ਜਿਹਾ ਸਟੈਪ ਨਾ ਚੁੱਕਿਓ ਜੀ। ਕੋਈ ਨਹੀਂ, ਰਲ ਮਿਲ ਕੇ ਇਹ ਚੋਂ ਨਿਕਲਾਂਗੇ। ਕਈ ਉਹ ਵੀ ਵੀਰ ਵੇਖੇ ਆ ਜਿਨ੍ਹਾਂ ਦੀਆਂ ਸਾਰੀਆਂ ਸਾਰੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਘਰ ਘਰ ਰੁੜ੍ਹ ਗਏ ਆ। ਸੋ ਆਓ ਰਲ ਮਿਲ ਕੇ ਇਹ ਵਿਪਤਾ ਦੇ ਵਿੱਚੋਂ, ਘੜੀ ਦੇ ਵਿੱਚੋਂ ਨਿਕਲੀਏ, ਕਿਉਂਕਿ ਤੁਸਾਂ ਸੇਵਾਵਾਂ ਪਹਿਲਾਂ ਬਹੁਤ ਕੀਤੀਆਂ ਤੇ ਹੁਣ ਇਹਨਾਂ ਦੇ ਸਾਰਿਆਂ ਦੇ ਮੁੜ ਵਸੇਬੇ ਵਾਸਤੇ ਕੰਮ ਕਰੀਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਹੈਂ?